ਇੱਕ ਪਾਸੇ ਕਿਸਾਨਾਂ ਦਾ ਧਰਨਾ ਜਾਰੀ ਹੈ, ਪਰ ਉਸ ਤੋਂ ਪਹਿਲਾਂ ਹੀ ਕੁਝ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਫਿਰ ਤੋਂ ਕਲੇਸ਼ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਇੱਕ ਬੀਬੀ ਬਜ਼ੁਰਗ ਮਹਿਲਾ ਦਾ ਵੱਡਾ ਬਿਆਨ ਸਾਹਮਣੇ ਹੈ ਤੇ ਉਹਨਾਂ ਨੇ ਏਕਤਾ ਉਗਰਾਹਾਂ ਤੇ ਪਲਟਵਾਰ ਕੀਤਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਕਿਸਾਨ ਜਥੇਬੰਦੀਆਂ ਦਾ ਪੱਖ ਨਹੀਂ ਪੂਰਿਆ ਗਿਆ ਤੇ ਭਗਵੰਤ ਮਾਨ ਤਾਂ ਕਿਸਾਨ ਯੂਨੀਅਨ ਦੇ ਏਕਤਾ ਉਗਰਾਹਾਂ ਦੇ ਨਾਲੋਂ ਵੀ ਚੰਗਾ ਹੈ ਕਿ ਉਹਨਾਂ ਨੇ ਕਿਸਾਨਾਂ ਦਾ ਕਮ ਸੇ ਕਮ ਜਿਹੜਾ ਪੱਖ ਤਾਂ ਲਿਆ ਹੈ। ਤੇ ਇਹ ਬਜ਼ੁਰਗ ਮਹਿਲਾ ਜਿਹੜੇ ਕਾਫੀ ਗਰਮ ਦਿਖਾਈ ਦੇ ਰਹੇ ਨੇ ਤੇ ਏਕਤਾ ਉਗਰਾਹਾਂ ਤੇ ਪਲਟਵਾਰ ਜਿਹੜੇ ਇਸ ਬਜ਼ੁਰਗ ਮਹਿਲਾ ਦੇ ਵੱਲੋਂ ਕੀਤੇ ਜਾ ਰਹੇ ਨੇ। ਹੋਰ ਕੀ ਕਹਿਣਾ ਹੈ, ਸੁਣਦੇ ਹਾਂ।
ਵੀਰੋ ਭਰਾਵੋ, ਮੈਂ ਬਹੁਤ ਸਾਥ ਦਿੱਤਾ ਸੀ ਝੰਡਾ ਚੱਕ ਕੇ ਇੱਥੋਂ ਖੇਤੋਂ ਜਾਂਦੇ ਦੋਵੇਂ ਜਾਣੇ, ਪਰ ਜਦੋਂ ਇਹਨੇ ਬਰਨਾਲੇ ਰੈਲੀ ਵਿੱਚ ਅੰਮ੍ਰਿਤਪਾਲ ਵਾਸਤੇ ਛੋਕਰਾ ਬੋਲਿਆ ਰਾਹਾਂ ਵਾਲੇ ਨੇ, ਫਿਰ ਸਾਨੂੰ ਬਹੁਤ ਵੱਡਾ ਦੁੱਖ ਲੱਗਿਆ। ਫਿਰ ਆ ਗਾਤਰੇ ਪਾਇਆਂ ਦਾ ਵੀ ਕੋਈ ਫਾਇਦਾ ਨਹੀਂ, ਜਿਹੜਾ ਕੋਈ ਗਲਤ ਬੋਲੇ ਕਿਸੇ ਨੂੰ, ਕੋਈ ਆਪਦੇ ਧਰਮ ਤੇ ਕੁਛ ਕਰਦਾ ਤੂੰ।
ਅਸੀਂ ਆਪਦੇ ਪੱਧਰ ਤੇ ਹਜੂਰ ਸਾਹਿਬ ਵਾਲਿਆਂ ਦਾ ਟਰਾਲਾ ਲੈ ਕੇ ਜਾਂਦੇ।
ਅਸੀਂ ਆਪਦਾ ਟਰਾਲਾ ਦੀ, ਸਾਡਾ ਆਪਦਾ ਸਾਰਾ ਕੁਛ ਤੀ, ਕੋਈ ਤੇਲ ਨਹੀਂ ਪਵਾਇਆ ਕਿਸੇ ਤੋਂ, ਕਿਸੇ ਤੋਂ ਕੁਛ ਲੈ ਕੇ ਨਹੀਂ ਗਏ। ਜਾਂ ਕੋਈ ਐ ਵੀ ਕਹੇ ਵੀ ਸਾਤੋਂ ਕੁਛ ਲੈ ਕੇ ਗਏ ਨੇ, ਮੰਗ ਕੇ ਲਗਏ ਨੇ ਵੀ।
ਹੂੰ ਹੂੰ
ਪਰ ਹੁਣ ਦਿੱਲੀ ਜਾਣ ਦਾ ਹੱਕ ਦੀ, ਹੁਣ ਕਿਉਂ ਖੱਡ 'ਚ ਵੜ ਕੇ ਬਹਿ ਗਿਆ?
ਚੰਡੀਗੜ੍ਹ ਕੀ ਹੈਗਾ?
ਹੁਣ ਚੰਡੀਗੜ੍ਹ ਇਹਦਾ ਕੀ ਕਰਿਆ ਹੋਇਆ, ਕੀ ਲਿਆ ਪਹਿਲਾਂ ਚੰਡੀਗੜ੍ਹ ਤੋਂ? ਹੁਣ ਡਾਂਗਾਂ ਤੋਂ ਡਰਦਾ ਮੂਹਰੋਂ ਵੀ ਮੇਰੇ ਡਾਂਗਾਂ ਪੈਣਗੀਆਂ ਨਾ, ਹੁਣ ਜਾ ਮੂਹਰੇ।
ਹਾਂ,
ਮੈਂ ਤਾਂ ਐਂ ਕਹਿੰਦੀ ਆ, ਭਗਵੰਤ ਮਾਨ ਵੀ ਹੱਕ 'ਚ ਖੜ ਗਿਆ ਇੰਨਾ ਕੁ ਤਾਂ, ਉਹ ਵੀ ਕਿਸਾਨਾਂ ਦੇ ਹੱਕ 'ਚ ਖੜਾ ਹੈ।
ਭਗਵੰਤ ਮਾਨ ਨੇ ਤਾਂ ਕਹੀ ਦਿੱਤਾ। ਹਾਂ।
ਇਹ ਉਹਨੇ ਵੀ ਮੇਰੇ ਕੋਲ ਤਾਂ ਕੁਛ ਨਹੀਂ ਮੈਂ ਦੇਣ ਨੂੰ, ਵੀ ਸਾਡੇ ਕਿਸਾਨਾਂ ਵਾਸਤੇ ਨੇ ਬਾੜਾਂ ਕਰਤੀਆਂ, ਕਿੱਲ ਗੱਡ ਤੇ ਵੀ ਇਹ ਕੀ ਪਾਕਿਸਤਾਨ ਦੇ ਤੇ ਪਾਕਿਸਤਾਨ ਦੇ ਬਾਰਡਰ ਨੂੰ ਵੀ ਟਪਾ ਤੇ। ਅਸੀਂ ਧੰਨਵਾਦ ਕਰਦੇ ਆ ਵੀ ਸਾਡੇ ਹੱਕ 'ਚ ਬੋਲਿਆ ਆਹ ਆਪਣਾ ਭਗਵੰਤ ਮਾਨ। ਅਸੀਂ ਉਹਦੀ ਜਿੰਨੀ ਚੰਗੀ ਗੱਲ ਆ ਉਹਨੂੰ ਚੰਗੀ ਕਹਾਂਗੇ, ਜਿਹੜੇ ਸਾਡੇ ਸੱਚ ਨੂੰ ਸੱਚ ਕਹਾਂਗੇ।
ਹੂੰ, ਸੱਚ ਨੂੰ ਸੱਚ, ਸੱਚ ਨੂੰ ਸੱਚ।
ਹਾਂ, ਅੱਜ ਉਹਨੇ ਬਿਆਨ ਦਿੱਤਾ, ਬਹੁਤ ਵਧੀਆ ਲੱਗਿਆ, ਬਹੁਤ ਧੰਨਵਾਦ ਆ ਉਹਦਾ।
ਹਾਂ
ਜੇ ਨਾਲ ਰਲ ਕੇ ਸਾਰੇ ਲੀਡਰ ਹੀ ਜਾਣ, ਉਹ ਆਪੇ ਉਹ ਹੋਣ। ਪੁੱਤ ਤਾਂ ਹੁਣ ਮਾਵਾਂ ਦੇ ਮੁੱਕਦੇ ਨੇ ਉੱਥੇ, ਛੱਟਾ ਦੇ ਲੱਕੀ ਕੋ ਚੱਲ ਰਿਹਾ।
ਹਾਂ
ਹੁਣ ਇਹ ਕਹਿੰਦਾ ਮੰਡੀ 'ਚ ਆ ਜਾਓ, ਮੰਡੀ 'ਚ ਕੀ ਰੱਖਿਆ ਹੋਇਆ ਬਈ?
ਹਾਂ।
ਸੇਰੋਂ ਦੀ ਮੰਡੀ 'ਚ ਤਾਂ ਪਾਥੀਆਂ ਨੇ, ਉਹ ਭਾਵੇਂ ਚੱਕ ਚੱਕ ਮਾਰਨ ਤੀਵੀਆਂ, ਫਿਰ ਆ ਜੀ ਤੜਕੇ ਉਹ ਅਸੀਂ ਕਰਾਂਗੇ ਤੇਰੇ ਨਾਲ ਦੋ ਹੱਥ, ਜਦੋਂ ਲੈ ਆਵੇਂਗਾ ਉਹ ਦੇਖ ਲਈ।
ਪਾਥੀਆਂ ਢਾਤੀਆਂ। ਹਾਂ
ਇਹ ਤੂੰ ਹੋਰ ਉੱਥੇ ਚੱਲ ਮੂਹਰੇ, ਤੇਰੇ ਨਾਲ ਜਾਵਾਂਗੇ।
ਹਾਂ। ਹੂੰ
ਉਹ ਜਥੇਬੰਦੀਆਂ ਤਾਂ ਇੱਕ ਪਾਸੇ ਰਹਿ ਗਈਆਂ, ਇਹ ਤਾਂ ਹੁਣ ਆਪਣੀਆਂ ਨਸਲਾਂ ਤੇ ਫਸਲਾਂ ਦਾ ਰੌਲਾ ਹੈ, ਵਿਚਾਰਧਾਰਾ ਸਾਂਝੀ ਆ ਸਾਰਿਆਂ ਦੀ।
ਹੂੰ। ਵਿਚਾਰਧਾਰਾ ਤਾਂ ਆਪਣੇ। ਹਾਂ।
ਜਾਂ ਐਂ ਕਹਿ ਵੀ ਤੇਰੇ ਨਾਲ ਨਹੀਂ।